ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਇੱਕ ਸਾਈਟ ਦੇ ਉੱਤੇ। ਇੱਥੇ 10 ਕਿਲੋਵਾਟ ਦਾ ਸਿਸਟਮ ਲੱਗਿਆ ਹੋਇਆ ਸੀ, ਪਹਿਲਾਂ ਹਾਈਬ੍ਰਿਡ inverter ਲੱਗਿਆ ਹੋਇਆ ਸੀ, ਜਿਹੜਾ ਕਿ ਖਰਾਬ ਹੋ ਚੁੱਕਿਆ ਔਰ ਨਹੀਂ ਚੱਲਿਆ, 2 ਸਾਲਾਂ ਦੇ ਵਿੱਚ ਹੀ ਜਵਾਬ ਦੇ ਗਿਆ। ਇਹ ਕਸਟਮਰ ਦੀਆਂ ਬੈਟਰੀਆਂ। ਅੱਜ ਆਪਾਂ ਇੱਥੇ inverter ਨਵੇਂ ਲਗਾ ਰਹੇ ਹੈਗੇ ਆ EPRO Company ਦੇ 5-5 ਕਿਲੋਵਾਟ ਦੇ ਦੋ। ਅੱਜ ਇਹਨਾਂ ਨੂੰ ਖੋਲ੍ਹ ਕੇ ਅਨਬਾਕਸਿੰਗ ਕਰਦੇ ਹਾਂ ਆਪਾਂ। ਤੇ ਹਾਈਬ੍ਰਿਡ MPPT inverter ਹੈਗੇ ਇਹ, ਆਪਾਂ ਇਹ ਲਗਾਉਣ ਜਾ ਰਹੇ ਹਾਂ ਇਹਨਾਂ ਦੀ, ਤੇ ਇਹਨੂੰ ਫਿੱਟ ਕਰਕੇ ਉਸ ਤੋਂ ਬਾਅਦ ਇੰਸਟਾਲੇਸ਼ਨ ਕਰਾਂਗੇ। ਇੱਥੇ ਆਹ ਪੈਨਲ ਲੱਗੇ ਹੋਏ ਉੱਪਰ, ਤੇ ਇਹਦੀ ਵਾਇਰਿੰਗ ਦਾ ਵੀ ਕਰਨਾ ਪੈਣਾ, ਥੋੜ੍ਹਾ ਜਿਹਾ ਬਾਹਲਾ ਖਲਾਰਾ ਪਿਆ ਹੋਇਆ, ਉਹਨੂੰ ਸੈੱਟ ਕਰਾਂਗੇ ਤੇ ਚਾਲੂ ਕਰਾਂਗੇ। ਇੱਕ ਸਟਰਿੰਗ ਇੱਧਰ ਬਣੀ ਹੋਈ ਹੈ, ਇੱਕ ਸਟਰਿੰਗ ਦੂਸਰੇ ਪਾਸੇ ਬਣੀ ਹੋਈ ਹੈ, ਦੋਨਾਂ ਦੀ ਲਾਈਨ ਇੱਥੇ ਆ ਰਹੀ ਹੈਗੀ ਹੈ। ਤੇ ਕਰਕੇ ਇਹਨਾਂ ਨੂੰ ਇਕੱਠਾ ਤੇ ਇਹਨਾਂ ਨੂੰ ਚਾਲੂ ਕਰ ਦਈਏ ਤੇ ਅਗਲੇ ਦੀ ਵੀਡੀਓ ਦੁਬਾਰੇ ਹੋਰ ਬਣਾਉਂਦੇ ਹਾਂ। ਧੰਨਵਾਦ।